Download this music on yellowtunes.net.
ਪ੍ਰਧਾਨ ਜੀ, ਇੱਧਰ ਆ ਜਾਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ
ਆਜੋ, ਆਜੋ।
ਦਾ ਇਲੈਕਸ਼ਨ ਹੋਇਆ, ਪਰਮਾਤਮਾ ਨੇ ਬਹੁਤ ਵੱਡੀ ਜਿੱਤ ਬਖਸ਼ੀ। ਪਹਿਲਾਂ ਪਿਛਲੇ ਸਾਲ ਨਾਲੋਂ ਐਤਕੀ ਤਕਰੀਬਨ 18-20 ਵੋਟਾਂ ਜਿਹੜੀਆਂ ਸਾਨੂੰ ਵੱਧ ਪਈਆਂ। ਕਿਰਪਾ ਹੋਈ ਪਰਮਾਤਮਾ ਦੀ ਔਰ ਮੇਜਰ ਸਿੰਘ ਹੋਣਾਂ ਨੂੰ ਇਸ ਇਲਾਕੇ ਚੋਂ ਐਗਜ਼ੈਕਟਿਵ ਮੈਂਬਰ ਲਿਆ। ਸੋ ਮੈਂ ਜਿੱਥੇ ਸਰਦਾਰ ਮੇਜਰ ਸਿੰਘ ਹੋਣਾਂ ਨੂੰ ਵਧਾਈ ਦਿੰਦਾ, ਉੱਥੇ ਧਾਮੀ ਸਾਹਿਬ ਨੂੰ ਵੀ ਵਧਾਈ ਦਿੰਦਾ ਕਿ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਉਹ ਨਿਕਲੇ। ਉਹਨਾਂ ਦੇ ਕੰਮਾਂ ਕਰਕੇ ਜਾਂ ਉਹਨਾਂ ਦੇ ਜਿਸ ਤਰ੍ਹਾਂ ਵਿਚਰੇ ਆ ਉਹ, ਉਸ ਕਰਕੇ ਬਹੁਤ ਵੱਡੀ ਜਿੱਤ ਹੋਈ।
ਤਰਨਤਾਰਨ ਦੀ ਜਿਮਨੀ ਚੋਣ ਨੂੰ ਕਿਵੇਂ ਮੰਨਦੇ ਹੋ ਜੀ, ਰਿਜ਼ਲਟ ਕਿਸ ਤਰ੍ਹਾਂ?
ਦੇਖੋ, ਖਹਿਵੀਂ ਟੱਕਰ ਹੈ, ਕੜਾਕੇ ਦੀ। ਜਿੱਤ ਕੋਈ ਵੀ ਸਕਦਾ ਹੈ, ਆਪ ਦੇ ਨਾਲ, ਸਰਕਾਰ ਦੇ ਨਾਲ। ਪਰ ਸਰਕਾਰ ਨੇ ਇੰਨੀਆਂ ਵਧੀਕੀਆਂ ਉੱਥੇ ਕਰੀਆਂ ਜਿਹੜੀਆਂ ਦੱਸੀਆਂ ਨਹੀਂ ਜਾ ਸਕਦੀਆਂ।
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ? ਕੀ ਕਹਿਣਾ ਚਾਹੋਗੇ, ਤਖਤ ਸਾਹਿਬ ਨਤਮਸਤਕ ਹੋਏ ਹੋ?
ਦੇਖੋ, ਥੋੜੇ ਦਿਨ ਹੋ ਗਏ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਹੁੰਦੀ ਹੈ ਸਾਲਾਨਾ, ਉਹ ਹੋਈ ਸੀ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਤਕਰੀਬਨ ਫੈਸਲਾ ਹੋਇਆ। ਇੱਕ ਬੰਦਾ ਹੀ ਦੂਜਿਆਂ ਦਾ ਚੁਣਿਆ ਗਿਆ, ਕਿਉਂਕਿ ਵੋਟਾਂ ਅਕਾਲੀ ਦਲ ਦੀਆਂ ਅੱਗੇ ਨਾਲੋਂ ਕਾਫੀ ਵਧ ਗਈਆਂ ਨੇ। ਸੋ ਉਹਨਾਂ ਦੇ ਕਰਕੇ ਜਿਹਦੇ ਵਿੱਚ ਸਾਡੇ ਵੀ ਇਸ ਇਲਾਕੇ ਨੂੰ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਨੁਮਾਇੰਦਗੀ ਮਿਲੀ ਹੈ, ਉਹ ਸਰਦਾਰ ਮੇਜਰ ਸਿੰਘ ਨੰਬਰਦਾਰ ਢਿੱਲੋਂ ਸਾਹਿਬ ਨੂੰ ਮਿਲੀ ਹੈ। ਉਹਦੇ ਕਰਕੇ ਅੱਜ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਲਈ ਸਰਦਾਰ ਮੇਜਰ ਸਿੰਘ ਤੇ ਸਾਰਾ ਜ਼ਿਲ੍ਹੇ ਦੇ ਜਿੰਨੇ ਵਰਕਰ ਨੇ, ਸੀਨੀਅਰ, ਜੂਨੀਅਰ, ਸਾਰੇ ਇੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ, ਮੱਥਾ ਟੇਕਿਆ ਵੀ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਲ ਬਖਸ਼ੇ ਪਾਰਟੀ ਨੂੰ, ਫੇਰੇ ਵਿੱਚ ਕੀ ਹੋਰ ਜਿੱਤਾਂ ਪ੍ਰਾਪਤ ਹੁੰਦੀਆਂ ਰਹਿਣ ਅਕਾਲੀ ਦਲ ਨੂੰ। ਇਹ ਸਾਰਿਆਂ ਨੇ ਅਸੀਂ ਅੱਜ ਰਲ ਮਿਲ ਕੇ ਅਰਦਾਸ ਕੀਤੀ।
ਸਰ, ਰਿਜ਼ਲਟ 'ਚ ਕੁਝ ਸਮੇਂ ਰਹਿ ਗਿਆ, ਧੜਕਣਾਂ ਵੀ ਤੇਜ਼ ਨੇ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਨਤੀਜੇ ਕਿਵੇਂ ਦੇਖਦੇ ਹੋ?
ਦੇਖੋ, ਰਿਜ਼ਲਟ ਜਿਵੇਂ ਸੇਖੋਂ ਸਾਹਿਬ ਨੇ ਦੱਸਿਆ, ਟੱਕਰ ਤਾਂ ਹੈਗੀ ਬੜੀ ਸਖਤ ਸਖਤ, ਲੜਾਈ ਤਾਂ ਹੈਗੀ ਅਕਾਲੀ ਦਲ ਦੀ ਤੇ ਆਪ ਵਾਲੀ ਸਰਕਾਰ ਦੀ। ਸਰਕਾਰਾਂ ਨੇ ਜਿਵੇਂ ਇਹ ਸਰਕਾਰ ਤਾਂ ਸਾਰੇ ਹੱਦਾਂ ਬੰਨੇ ਟੱਪ ਹੀ ਗਈ ਹੈ ਨਾ, ਆਪਾਂ ਪਹਿਲੀਆਂ ਇਲੈਕਸ਼ਨਾਂ 'ਚ ਵੀ ਵੇਖਿਆ, ਹੁਣ ਵਾਲੀਆਂ 'ਚ ਵੀ ਵੇਖਿਆ। ਹੁਣ ਉਹਦੀ ਲੜਕੀ ਤੇ ਪਰਚਾ ਦੇਤਾ ਕਿ ਪੁਲਿਸ ਨਾਲ ਬਹਿਸ ਕਰ ਲਈ। ਪੁਲਿਸ ਨਾਲ ਬਹਿਸ ਤਾਂ ਕਰਾਂਗੇ ਜਿੱਥੇ ਪੁਲਿਸ ਧੱਕਾ ਕਰੂਗੀ। ਐਂ ਵੀ ਕਦੇ ਪਰਚਾ ਦਿੰਦੇ ਹੁੰਦੇ ਆ? ਕੈਂਡੀਡੇਟ ਦੇ, ਉਮੀਦਵਾਰ ਦੇ ਉੱਤੇ ਪਰਚਾ ਦੇ ਦੇਣਾ, FIR ਕਰ ਦੇਣੀ, ਇਹ ਕਿੱਡੀ ਕੁ ਚੰਗੀ ਗੱਲ ਹੈਗੀ? ਸੋ ਗੁਰੂ ਕਿਰਪਾ ਕਰੂਗਾ, ਮੈਨੂੰ ਤਾਂ ਲੱਗਦਾ ਵੀ ਅਸੀਂ ਜਿੱਤਾਂਗੇ। ਤੇ ਬਾਕੀ ਥੋੜਾ ਜਿਹਾ ਕਾਂਗਰਸ ਪਾਰਟੀ ਬਹੁਤੀ ਥੱਲੇ ਚਲੀ ਗਈ, ਉਹਨੇ ਸਾਡਾ ਨੁਕਸਾਨ ਜ਼ਰੂਰ ਕੀਤਾ ਹੈ। ਤੇ ਨਹੀਂ, ਪਾਰਟੀ ਦੀ ਜਿੱਤ ਤਾਂ ਮੈਨੂੰ ਤਾਂ ਹਲੇ ਵੀ ਲੱਗਦਾ ਭਰੋਸਾ ਵੀ ਅਸੀਂ ਜਿੱਤਾਂਗੇ।
ਚਰਚਾ ਚੱਲ ਰਹੀ ਵੀ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਮਿਲੀ ਤਾਂ ਨਹੀਂ ਹੋ ਸਕਦੀ, ਚਰਚਾ ਚੱਲਦੀ।
ਦੇਖੋ, ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਸੀ, ਕੁਛ ਐਵੇਂ ਕਹਿ ਦਈਏ ਜਿਹੜੀ ਚੀਜ਼ ਦਾ ਹਾਲੇ ਸਾਨੂੰ ਪਤਾ ਨਹੀਂ, ਪਰ ਵੋਟ ਉਹਨਾਂ ਦੀ ਬਹੁਤ ਥੱਲੇ ਗਈ, ਚਾਹੇ ਮਿਲ ਕੇ ਗਈ, ਚਾਹੇ ਵਰਕਰ ਵੈਸੇ ਹੀ ਬਾਗੀ ਹੋ ਗਏ, ਇਹ ਤਾਂ ਹੁਣ ਉਹ ਹੀ ਜਾਣ ਸਕਦੇ।
ਮਲੂਕਾ ਸਾਹਿਬ, ਚੋਣਾਂ 'ਚ ਪਰਚੇ ਹੋਏ ਆ, ਚੋਣਾਂ ਤੋਂ ਬਾਅਦ ਵੀ ਪਰਚੇ ਦਿੱਤੇ ਗਏ ਉਹਨੂੰ ਕਹਿੰਦੇ।
ਮੈਂ ਹੁਣ ਵੀ ਦੱਸੀ ਤਾਂ ਜਾਨਾ ਵੀ ਉਹਦੀ ਲੜਕੀ, ਕੈਂਡੀਡੇਟ ਦੀ ਲੜਕੀ ਤੇ ਪਰਚਾ ਦਿੱਤਾ ਕਿ ਪੁਲਿਸ ਨਾਲ ਬਹਿਸ ਕਰ ਲਈ।
ਇਹ ਬਹਿਸ ਪੁਲਿਸ ਨਾਲ ਤਾਂ 100 ਵਾਰੀ ਕਰਦੇ ਹਾਂ ਅਸੀਂ। ਹਾਂ, ਕਦੇ ਸੁਣਿਆ ਇਹ ਜਿਹੇ ਪਰਚੇ? ਅੱਜ ਤਾਈਂ ਪਹਿਲੀ ਵਾਰ ਹੋਇਆ ਇਹ ਜਿਹਾ ਕੰਮ।
ਕਹਿਣਾ ਚਾਹੋਗੇ, ਪਾਰਟੀ ਨੇ ਬਹੁਤ ਮਾਣ ਦਿੱਤਾ ਹੈਗਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਜੋ ਮੈਨੂੰ ਪਾਰਟੀ ਨੇ ਮਾਣ ਦਿੱਤਾ, ਗੁਰੂ ਸਾਹਿਬ ਨੇ ਪਾਰਟੀ ਤੇ ਮਿਹਰ ਕਰੀ, ਪਾਰਟੀ ਨੇ ਮੈਨੂੰ ਮਾਣ ਦਿੱਤਾ, ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਸਾਰਿਆਂ ਨੂੰ ਨਾਲ ਕਰਨਾ ਹੈ। ਜੋ ਵੀ ਗੁਰੂ ਸਾਹਿਬ ਸਿਰ ਤੇ ਹੱਥ ਧਰਨਗੇ, ਉਹਨਾਂ ਕੋਈ ਵਧੀਆ ਧਾਰਮਿਕ ਕੰਮ ਜਿਹੜੇ 'ਚ ਕੋਈ ਕਮੀ ਹੈ, ਉਧਰ ਜ਼ੋਰ ਲਾਵਾਂਗੇ। ਜਿੰਨਾ ਵੀ ਹੋ ਸਕਿਆ, ਜਿੰਨਾ ਗੁਰੂ ਨੇ ਕਰਾਇਆ, ਓਨਾ ਕਰਾਂਗੇ। ਪਾਰਟੀ ਦੀ ਮਦਦ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।